ਨੇ। ਇੱਕ ਬੜੀ ਪਿਆਰੀ ਘਟਨਾ ਮੈਂ ਸੁਣ ਰਿਹਾ ਸੀ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ। ਕਹਿੰਦੇ ਇੱਕ ਦਿਨ ਇੱਕ ਸੱਜਣ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਛੋਟਾ ਜਿਹਾ ਬੱਚਾ ਉਹਨਾਂ ਅੱਗੇ ਆਪਣੀ ਮੋਟਰਸਾਈਕਲ ਤੇ ਬਿਠਾਇਆ ਹੋਇਆ ਸੀ ਤੇ ਬੜੇ ਖੁਸ਼ੀ 'ਚ ਆਨੰਦ ਵਿੱਚ ਉਹ ਜਾ ਰਹੇ ਸੀ। ਇੱਕ ਜਗ੍ਹਾ ਤੇ ਕੀ ਹੋਇਆ, ਲਾਲ ਬੱਤੀ ਸੀ, ਇਹਨਾਂ ਨੇ ਆਪਣੀ ਮੋਟਰਸਾਈਕਲ ਉੱਤੇ ਖੜੀ ਕਰ ਲਈ, ਕਿਉਂਕਿ ਆਮ ਜਿਹੇ ਪਰਿਵਾਰ ਵਿੱਚੋਂ ਸਨ ਇਹ, ਠੀਕ ਠਾਕ ਜੀ ਉਹਨਾਂ ਕੋਲ ਪੁਰਾਣੀ ਜੀ ਮੋਟਰਸਾਈਕਲ ਸੀ, ਬਿਲਕੁਲ ਸਿੰਪਲ ਜਿਹੇ ਸਾਦੇ ਜਿਹੇ ਕੱਪੜੇ ਪਾਏ ਹੋਏ ਸਨ। ਪਿਤਾ ਜੀ ਮੋਟਰਸਾਈਕਲ ਚਲਾ ਰਹੇ ਨੇ, ਬੱਚਾ ਗੋਦ ਵਿੱਚ ਅੱਗੇ ਬੈਠਾ ਹੋਇਆ, ਪਰ ਬੜਾ ਆਨੰਦ ਹੈ, ਬੜੀ ਖੁਸ਼ੀ ਹੈ। ਲਾਲ ਬੱਤੀ ਕੋਲ ਮੋਟਰਸਾਈਕਲ ਖੜੀ ਕੀਤੀ ਤੇ ਕੋਲ ਹੀ ਇਹਨਾਂ ਦੇ ਆ ਕੇ ਨਾ ਇੱਕ ਗੱਡੀ ਖੜੀ ਹੋ ਗਈ। ਬੜੀ ਮਹਿੰਗੀ ਗੱਡੀ, ਕਰੋੜ 1.5 ਕਰੋੜ ਦੀ ਗੱਡੀ ਉਹ ਕਾਰ ਹੋਣੀ ਹੈ, ਉਹ ਖੜੀ ਹੋ ਗਈ। ਥੋੜਾ ਟਾਈਮ ਜਦੋਂ ਇਹ ਰੁਕੇ ਰਹੇ ਤੇ ਬੱਚਾ ਕਹਿਣ ਲੱਗਾ, ਕਹਿੰਦਾ ਪਿਤਾ ਜੀ ਵੀ ਇਸ ਤਰ੍ਹਾਂ ਦੀ ਕਾਰ ਜੇ ਹੋਵੇ ਤੇ ਕਿੰਨਾ ਆਨੰਦ ਬਣੇ, ਤੁਸੀਂ ਚਲਾ ਰਹੇ ਹੋਵੋ ਤੇ ਮੈਂ ਨਾਲ ਸੀਟ ਤੇ ਬੈਠਾ ਹੋਵਾਂ, ਕੀ ਰੱਬ ਸਾਨੂੰ ਕਦੇ ਇਸ ਤਰ੍ਹਾਂ ਦੀ ਗੱਡੀ ਦੇਵੇਗਾ? ਅੰਦਰ ਇੱਕ ਖਿਆਲ ਆ ਗਿਆ। ਉਹ ਸੱਜਣ ਜਿਹੜਾ ਸੀ ਨਾ ਕਾਰ ਵਾਲਾ, ਉਹ ਬਿਲਕੁਲ ਹੀ ਨਾਲ ਖੜੀ ਸੀ, ਉਹਨੇ ਸ਼ੀਸ਼ਾ ਡਾਊਨ ਸੀਗਾ, ਉਹ ਆਵਾਜ਼ ਸੁਣ ਰਿਹਾ ਸੀ ਇਹਨਾਂ ਦੀ ਆਪਸੀ ਗੱਲਬਾਤ ਤੇ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਪਿਤਾ ਅੱਗੋਂ ਥੋੜਾ ਜਿਹਾ ਦੁਖੀ ਹੋ ਕੇ ਕਹਿਣ ਲੱਗਾ ਵੀ ਪੁੱਤਰਾ, ਇਸ ਤਰ੍ਹਾਂ ਦੀ ਕਾਰ ਸਾਡੇ ਕਰਮਾਂ 'ਚ ਕਿੱਥੇ, ਅਸੀਂ ਇੱਕ ਆਮ ਪਰਿਵਾਰ ਵਿੱਚ ਪੈਦਾ ਹੋਏ ਹਾਂ, ਬਸ ਜੀਵਨ ਕੱਟ ਰਹੇ ਹਾਂ ਤੇ ਐਵੇਂ ਸਾਡਾ ਜੀਵਨ ਲੰਘ ਜਾਣਾ। ਇਸ ਤਰ੍ਹਾਂ ਦੀ ਕਾਰ ਤੇ ਕਿਸੇ ਕਰਮਾਂ ਵਾਲਿਆਂ ਨੂੰ ਨਸੀਬ ਹੁੰਦੀ ਹੈ, ਵੱਡੇ ਭਾਗਾਂ ਵਾਲਿਆਂ ਨੂੰ ਨਸੀਬ ਹੁੰਦੀ ਹੈ। ਉਹ ਸੱਜਣ ਨੇ ਗੱਲ ਸੁਣੀ, ਜਦੋਂ ਉੱਥੋਂ ਅੱਗੇ ਨਿਕਲੇ ਸੜਕ ਤੇ, ਤੇ ਕਾਰ ਵਾਲੇ ਨੇ ਇਹਨਾਂ ਨੂੰ ਹੱਥ ਕੀਤਾ ਵੀ ਰੁਕਿਓ ਜਰਾ, ਮੈਂ ਥੋੜੀ ਗੱਲ ਕਰਨੀ ਹੈ ਤੁਹਾਡੇ ਨਾਲ। ਉਹਨੇ ਕਾਰ ਸੜਕ ਤੇ ਸਾਈਡ ਤੇ ਖੜੀ ਕੀਤੀ, ਉੱਤਰ ਕੇ ਆ ਗਿਆ ਉਹ ਆਪ ਹੀ ਸੱਜਣ ਬਾਹਰ ਮੋਟਰਸਾਈਕਲ ਵਾਲੇ ਕੋਲ ਤੇ ਆ ਕੇ ਹੱਸ ਕੇ ਕਹਿਣ ਲੱਗਾ ਵੀ ਕੀ ਗੱਲ ਕਰ ਰਹੇ ਸੋ? ਤੇ ਮੋਟਰਸਾਈਕਲ ਵਾਲਾ ਕਹਿਣ ਲੱਗਾ ਵੀ ਗੱਲਬਾਤ ਇਹ ਚੱਲ ਰਹੀ ਸੀ ਵੀ ਮੇਰਾ ਬੱਚਾ ਕਹਿ ਰਿਹਾ ਸੀ ਬਈ ਪਿਤਾ ਜੀ ਸਾਡੇ ਕੋਲ ਤੇ ਪੁਰਾਣੀ ਜੀ ਮੋਟਰਸਾਈਕਲ ਹੈ, ਕਿ ਕਦੇ ਸਾਨੂੰ ਵੀ ਇਸ ਤਰ੍ਹਾਂ ਦੀ ਕਾਰ ਰੱਬ ਦੇਵੇਗਾ? ਤੇ ਕਿੰਨਾ ਵਧੀਆ ਹੋਵੇ ਜੇ ਤੁਸੀਂ ਇਸ ਤਰ੍ਹਾਂ ਦੀ ਕਾਰ ਚਲਾ ਰਹੇ ਹੋਵੋ, ਸਾਰਾ ਪਰਿਵਾਰ ਵਿੱਚ ਬੈਠੇ ਹੋਈਏ, ਮੈਂ ਨਾਲ ਤੁਹਾਡੀ ਸੀਟ ਤੇ ਬੈਠਾ ਹੋਵਾਂ ਜਾਂ ਤੁਹਾਡੀ ਗੋਦ 'ਚ ਬੈਠਾ ਹੋਵਾਂ, ਕਿੰਨਾ ਆਨੰਦ ਬਣੇਗਾ। ਤੇ ਮੈਂ ਇਹਨੂੰ ਕਹਿ ਰਿਹਾ ਸੀ ਕਿ ਪੁੱਤਰਾ, ਇਸ ਤਰ੍ਹਾਂ ਦੀਆਂ ਕਾਰਾਂ ਤੇ ਕਰਮਾਂ ਵਾਲਿਆਂ ਨੂੰ ਮਿਲਦੀਆਂ ਨੇ, ਵੱਡੇ ਭਾਗਾਂ ਵਾਲਿਆਂ ਨੂੰ ਮਿਲਦੀਆਂ ਨੇ। ਉਹ ਸੱਜਣ ਨੇ ਜਦੋਂ ਗੱਲ ਸੁਣੀ ਨਾ, ਉਹਦੀਆਂ ਅੱਖਾਂ 'ਚ ਅੱਥਰੂ ਆ ਗਏ। ਜਿਹੜਾ ਕਾਰ ਵਾਲਾ ਸੀ ਉਹ ਹੱਥ ਜੋੜ ਲਏ, ਕਹਿੰਦਾ ਤੈਨੂੰ ਇਹ ਭੁਲੇਖਾ ਵੀ ਤੂੰ ਮਾੜੇ ਕਰਮਾਂ ਵਾਲਾ ਤੇ ਮੈਂ ਵੱਡੇ ਕਰਮਾਂ ਵਾਲਾ।
ਤੂੰ ਮੇਰੇ ਬਾਰੇ ਵੇਖ ਕੇ ਸੋਚ ਰਿਹਾ ਸੀ ਵੀ ਐਵੇਂ ਦੀ ਕਾਰ ਮੇਰੇ ਕੋਲ ਹੋਏ ਤੇ ਮੈਂ ਬੜਾ ਖੁਸ਼ ਹੋ ਜਾਵਾਂਗਾ, ਬੜਾ ਸੁਖੀ ਹੋ ਜਾਵਾਂਗਾ, ਪਰ ਤੁਹਾਡੇ ਬਾਰੇ ਵੇਖ ਕੇ ਮੈਂ ਇਹ ਸੋਚ ਰਿਹਾ ਸੀ ਵੀ ਇਹ ਕਿੰਨੇ ਕਰਮਾਂ ਵਾਲਾ ਬਾਪ ਹੈ ਜਿਹੜਾ ਆਪਣੇ ਬੱਚੇ ਨੂੰ ਅੱਗੇ ਮੋਟਰਸਾਈਕਲ ਤੇ ਬਿਠਾ ਕੇ ਲਿਜਾ ਰਿਹਾ ਹੈ, ਤੇ ਮੇਰੇ ਕਿੰਨੇ ਮਾੜੇ ਕਰਮ ਨੇ ਕਿ ਮੈਨੂੰ ਪਰਮਾਤਮਾ ਨੇ ਕੋਈ ਔਲਾਦ ਨਹੀਂ ਦਿੱਤੀ, ਮੈਨੂੰ ਕੋਈ ਬੱਚਾ ਨਹੀਂ ਦਿੱਤਾ ਪਰਮਾਤਮਾ ਨੇ। ਤੇ ਮੇਰਾ ਵੀ ਮਨ ਕਰਦਾ ਜਦੋਂ ਤੇ ਤੁਹਾਡੇ ਵਰਗਿਆਂ ਨੂੰ ਵੇਖਦਾ ਨਾ, ਸਾਈਕਲਾਂ ਤੇ ਜਾ ਰਹੇ ਹੁੰਦੇ ਹੋ, ਮੋਟਰਸਾਈਕਲਾਂ ਤੇ, ਵੀ ਰੱਬ ਮੈਨੂੰ ਐਡੀ ਵੱਡੀ ਕਾਰ ਨਾ ਦਿੰਦਾ, ਇੱਕ ਇਸ ਤਰ੍ਹਾਂ ਦੀ ਮੋਟਰਸਾਈਕਲ ਹੀ ਦੇ ਦਿੰਦਾ, ਆਪਣੇ ਬੱਚੇ ਨੂੰ ਗੋਦ 'ਚ ਬਿਠਾ ਕੇ ਮੈਂ ਆਨੰਦ ਨਾਲ ਹੱਸਦਾ ਖੇਡਦਾ ਜਾ ਰਿਹਾ ਹੁੰਦਾ। ਉਹ ਕਾਰ ਵਾਲਾ ਰੋਣ ਲੱਗ ਪਿਆ, ਕਹਿੰਦਾ ਮੈਂ ਸੋਚਦਾ ਤੁਸੀਂ ਕਰਮਾਂ ਵਾਲੇ ਹੋ, ਵੀ ਮੇਰੇ ਬੜੇ ਮਾੜੇ ਕਰਮ ਨੇ। ਹੁਣ ਵੇਖੋ ਨਾ, ਮੋਟਰਸਾਈਕਲ ਵਾਲਾ ਸੋਚ ਰਿਹਾ ਸੀ ਵੀ ਇਹ ਵੱਡੇ ਕਰਮਾਂ ਵਾਲਾ ਹੈ, ਕਿਉਂਕਿ ਉੱਤੋਂ ਉੱਤੋਂ ਵੇਖ ਰਿਹਾ ਸੀ ਨਾ, ਬਾਹਰੋਂ ਬਾਹਰੀ ਚਮਕ ਵੇਖ ਰਿਹਾ ਸੀ। ਪਰ ਜਿਹੜਾ ਮੋਟਰਸਾਈਕਲ ਵਾਲਾ ਸੀ ਉਹ ਉਹਦੀ ਕਾਰ ਵੇਖ ਕੇ ਦੁਖੀ ਹੋ ਰਿਹਾ ਸੀ, ਪਰ ਜਿਹੜਾ ਕਾਰ ਵਾਲਾ ਸੀ ਉਹਦਾ ਆਪਣਾ ਦੁੱਖ ਹੈ। ਫਿਰ ਉਹਨੇ ਇਹ ਵੀ ਗੱਲ ਕਹੀ, ਕਹਿੰਦਾ ਤੈਨੂੰ ਰੱਬ ਨੇ ਔਲਾਦ ਦਿੱਤੀ ਹੋਈ ਹੈ, ਤੂੰ ਮੋਟਰਸਾਈਕਲ ਤੇ ਜਾ ਰਿਹਾ, ਪੂਰੇ ਆਨੰਦ 'ਚ ਜਾ ਰਿਹਾ ਹੈ, ਤੇ ਹੋ ਸਕਦਾ ਹੈ ਕੱਲ੍ਹ ਤੈਨੂੰ ਰੱਬ ਹੋਰ ਧਨ ਦੇ ਦੇਵੇ, ਤੈਨੂੰ ਇਸ ਤੋਂ ਵੀ ਵੱਡੀ ਕਾਰ ਰੱਬ ਦੇ ਦੇਵੇ, ਪਰ ਜਿਹੜੀ ਦਾਤ ਮੈਨੂੰ ਰੱਬ ਨੇ ਨਹੀਂ ਨਾ ਦਿੱਤੀ, ਉਹ ਜੇ ਮੇਰੇ ਕੋਲ ਹੋਰ ਵੀ ਪੈਸਾ ਆ ਗਿਆ ਜਾਂ ਸਾਰਾ ਧਨ ਵੀ ਦੇ ਦਿਆਂ, ਇਹ ਦਾਤ ਮੈਂ ਮੁੱਲ ਨਹੀਂ ਖਰੀਦ ਸਕਦਾ, ਇਹ ਦਾਤ ਮੈਂ ਮੁੱਲ ਨਹੀਂ ਖਰੀਦ ਸਕਦਾ। ਇਸ ਕਰਕੇ ਹੁਣ ਤੂੰ ਦੱਸ ਕਿ ਤੂੰ ਵੱਡੇ ਕਰਮਾਂ ਵਾਲਾ ਕਿ ਮੈਂ ਵੱਡੇ ਕਰਮਾਂ ਵਾਲਾ? ਹੁਣ ਮਾੜੇ ਕਰਮ ਕਿਹਦੇ ਨੇ? ਉਹ ਮੋਟਰਸਾਈਕਲ ਵਾਲੇ ਦੇ ਹੱਥ ਜੁੜ ਗਏ, ਕਹਿੰਦਾ ਅੱਜ ਪਤਾ ਲੱਗਾ ਵੀ ਮੇਰੇ ਕਰਮ ਵੀ ਕਿੰਨੇ ਵੱਡੇ ਨੇ। ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਰੱਬ ਨੇ ਉਹ ਦਿੱਤੀਆਂ ਹੁੰਦੀਆਂ ਨੇ ਬੰਦੇ ਨੂੰ ਜਿਹੜੀਆਂ ਉਹ ਸਾਰੀ ਦੁਨੀਆ ਕੋਲ ਨਹੀਂ ਹੁੰਦੀਆਂ। ਤੁਹਾਨੂੰ ਵੀ ਸਾਰਿਆਂ ਨੂੰ ਰੱਬ ਨੇ ਉਹ ਕੁਝ ਜ਼ਰੂਰ ਦਿੱਤਾ ਹੋਣਾ ਜਿਹਦੇ ਚੋਂ ਕੋਈ ਨਾ ਕੋਈ ਚੀਜ਼ ਇਸ ਤਰ੍ਹਾਂ ਦੀ ਹੁੰਦੀ ਹੈ ਜਿਹੜੀ ਪੂਰੀ ਦੁਨੀਆ ਕੋਲ ਨਹੀਂ ਹੁੰਦੀ, ਔਰ ਜਿਹੜੀ ਵੀ ਕੋਈ ਵੀ ਚੀਜ਼ ਹੁੰਦੀ ਹੈ ਉਹ ਸਾਰੀ ਦੁਨੀਆ ਕੋਲ ਨਹੀਂ ਹੁੰਦੀ। ਕੁਝ ਰੱਬੀ ਦਾਤਾਂ ਹੁੰਦੀਆਂ ਨੇ। ਤੇ ਸੰਗਤ ਜੀ, ਉਹ ਮੋਟਰਸਾਈਕਲ ਵਾਲਾ ਕਹਿਣ ਲੱਗਾ ਵੀ ਉਸ ਦਿਨ ਤੋਂ ਮੇਰਾ ਜੀਵਨ ਹੀ ਬਦਲ ਗਿਆ, ਬਸ ਰੱਬ ਦਾ ਸ਼ੁਕਰ। ਔਰ ਇਹ ਗੱਲ ਸੁਣ ਕੇ ਉਸ ਚੀਜ਼ ਵੱਲ ਧਿਆਨ ਤੁਰ ਗਿਆ ਜਿਹਦੇ ਲਈ ਕਦੀ ਸ਼ੁਕਰ ਹੀ ਨਹੀਂ ਸੀ ਕੀਤਾ, ਔਰ ਉਹਨੂੰ ਜਾ ਕੇ ਪੁੱਛੋ ਜਿਹਨੂੰ ਉਹ ਚੀਜ਼ ਮਿਲੀ ਨਹੀਂ। ਸੋ ਇਸ ਕਰਕੇ ਅਸੀਂ ਤੁਲਨਾ ਕਰਦੇ ਰਹਿੰਦੇ ਹਾਂ, ਤੁਲਨਾ ਕਰ ਕਰਕੇ ਦੁਖੀ ਹੁੰਦੇ ਰਹਿੰਦੇ ਹਾਂ। ਜੋ ਕੁਝ ਹੈ ਤੁਹਾਡੇ ਕੋਲ ਉਹਦੇ ਲਈ ਸ਼ੁਕਰ ਕਰਨਾ ਚਾਹੀਦਾ ਤੇ ਪ੍ਰਮਾਤਮਾ ਦੇ ਭਾਣੇ ਵਿੱਚ ਰਹਿਣਾ ਚਾਹੀਦਾ।